ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ।
ਮੈਨੂੰ ਸ਼ੌਂਕ ਪਿਆ, ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਘੈਂਟ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ। ਤੇ ਮੈਂ ਦੱਸਦਾ ਰਿਹਾ, ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ। ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ ਤੇ ਮੈਂ ਵੀ ਮਾੜਾ ਮੋਟਾ ਗਾ ਸਕਦਾ ਵਾਂ। ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ, ਕੋਈ ਵੀ ਕੰਮ ਮਿਲੇ ਕਰ ਲਈਦਾ ਵਾ। ਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ।
ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਜਿੱਥੇ ਪੱਗ ਸੀ ਵਟਾਈ, ਓਏ ਉਹੀ ਕਰ ਗਿਆ ਗਦਾਰੀ। ਰਾਤ ਕਾਲੀ ਬੋਲੀ ਚੜ ਗਈ ਹਨੇਰੀ, ਇਮੋਸ਼ਨਲ ਬੰਦਾ ਮਾਰਦਾ।
ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ। ਉੱਥੋਂ ਮੈਨੂੰ ਸ਼ੌਂਕ ਹੋਇਆ, ਫਿਰ ਫਿਰ ਮੈਨੂੰ ਸਾਰੇ ਕਹਿਣ ਡਿਆ ਪਏ ਤੇਰੀ ਆਵਾਜ਼ ਬਹੁਤ ਵਧੀਆ, ਤੇਰੇ ਨਾਲ ਵੀਡੀਓ ਬਣਾਉਣੀ ਆ ਵਾ। ਤੇ ਮੈਂ ਕਹਿੰਦਾ ਰਿਹਾ ਬਣਾਓ ਯਾਰ, ਕੋਈ ਗੱਲ ਨਹੀਂ, ਪਰ ਅੱਜ ਤੱਕ ਕੋਈ ਮੈਨੂੰ ਮੈਸੇਜ ਨਹੀਂ ਇਦਾਂ ਦਾ ਆਇਆ, ਮੈਨੂੰ ਕੋਈ ਮੈਸੇਜ।
ਸੀ ਉਦੋਂ ਮਾਪੇ ਹੀ ਤੁਰ ਗਏ, ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਦੇ।
ਅੱਜ ਦੇ ਯੁੱਗ ਵਿੱਚ ਹੁਨਰ ਨੂੰ ਦੁਨੀਆ ਅੱਗੇ ਪੇਸ਼ ਕਰਨ ਦੇ ਲਈ ਕਈ ਪਲੇਟਫਾਰਮ ਮੌਜੂਦ ਨੇ, ਪਰ ਫਿਰ ਵੀ ਕੁਝ ਹੁਨਰਮੰਦ ਨੌਜਵਾਨ ਜਿਹੜੇ ਨੇ ਉਹ ਗਰੀਬੀ ਕਾਰਨ ਆਪਣਾ ਹੁਨਰ ਉਜਾਗਰ ਨਹੀਂ ਕਰ ਪਾਉਂਦੇ। ਤੇ ਅਜਿਹਾ ਹੀ ਇੱਕ ਨੌਜਵਾਨ ਬਟਾਲਾ ਦਾ ਰਹਿਣ ਵਾਲਾ ਖਜਾਨ ਸਿੰਘ ਹੈ, ਜੋ ਕਿ ਮਿਹਨਤ ਮਜ਼ਦੂਰੀ ਕਰਕੇ ਆਪਣਾ ਅਤੇ ਆਪਣੀ ਪਤਨੀ ਦਾ ਢਿੱਡ ਤਾਂ ਭਰ ਹੀ ਰਿਹਾ, ਪਰ ਉਸ ਕੋਲ ਜੋ ਸੁਰੀਲੀ ਆਵਾਜ਼ ਦਾ ਕੁਦਰਤ ਵੱਲੋਂ ਦਿੱਤਾ ਹੁਨਰ ਹੈ, ਉਹ ਗਰੀਬੀ ਦੇ ਬੋਝ ਹੇਠ ਦਬ ਕੇ ਰਹਿ ਗਿਆ। ਤੇ ਖਜਾਨ ਸਿੰਘ ਜਦੋਂ ਦੱਸਦੇ ਹੀ ਰਿਕਸ਼ਾ ਚਲਾਉਂਦਾ ਸੀ ਤਾਂ ਉਦੋਂ ਵੀ ਗੁੰਗੁਨਾ ਕੇ ਆਪਣੀ ਸਵਾਰੀਆਂ ਨੂੰ ਆਪਣਾ ਕਾਇਲ ਕਰ ਲੈਂਦਾ ਸੀ, ਤੇ ਹੁਣ ਮਜ਼ਦੂਰੀ ਕਰਦੇ ਹੋਏ ਵੀ ਗੁੰਗੁਨਾਉਂਦੇ ਸਮੇਂ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਨੇ ਅਤੇ ਖੂਬ ਧਿਆਨ ਦੇ ਨਾਲ ਉਸ ਦਾ ਇਹ ਗੀਤ ਜਿਹੜਾ ਨੇ ਉਹ ਸੁਣਦੇ ਨੇ ਤੇ ਉਸ ਦੀ ਤਾਰੀਫ ਵੀ ਜਿਹੜੀ ਹੈ ਕੀਤੀ ਜਾਂਦੀ ਹੈ, ਪਰ ਕਦੇ ਉਸ ਨੂੰ ਕਿਸੇ ਨੇ ਅੱਗੇ ਵਧਾਉਣ ਵਿੱਚ ਸਹਿਯੋਗ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਨਹੀਂ ਕੀਤੀ। ਤੇ ਕੁਝ ਦਿਨਾਂ ਤੋਂ ਹੀ ਕਿਸੇ ਦੀ ਸਲਾਹ ਤੇ ਇੰਸਟਾਗ੍ਰਾਮ ਦੇ ਵਿੱਚ ਅ, ਗੀਤ ਗਾ ਕੇ ਆਪਣੀ ਵੀਡੀਓਜ਼ ਉਸਨੇ ਪਾਉਣੀਆਂ ਸ਼ੁਰੂ ਕੀਤੀਆਂ ਨੇ, ਜੋ ਕਾਫੀ ਜ਼ਿਆਦਾ ਪਸੰਦ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ, ਗਰੀਬੀ ਦੇ ਹੇਠ ਦੱਬੀ ਸੁਰੀਲੀ ਆਵਾਜ਼ ਨੂੰ ਲੋੜ ਹੈ ਤਾਂ ਸਿਰਫ ਕਿਸੇ ਦੋਸਤ, ਗੋਡਫਾਦਰ ਦੀ। ਤੇ ਆਓ ਸੁਣ ਲੈਂਦੇ ਹਾਂ ਸੁਰੀਲੀ ਆਵਾਜ਼, ਦੇਖ ਲੈਂਦੇ ਹਾਂ ਖਜਾਨ ਸਿੰਘ ਦਾ ਹੁਨਰ।
ਹੋ ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ, ਪਰ ਹਰ ਵਾਰੀ ਮਾਂ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆਹਾ ਚਿਹਰਾ, ਕਹਿੰਦੇ ਆਹਾ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ, ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ ਹਾਂ,
ਤੇ ਮੈਨੂੰ ਮਤਲਬ ਕੋਈ ਮੈਸੇਜ ਨਹੀਂ ਇੱਦਾਂ ਦਾ ਆਇਆ ਵੀ ਆਓ ਤੇਰੀ ਮਦਦ ਕਰਦੇ, ਤੇਰਾ ਗਾਣਾ ਕਰਾਈਏ। ਤੇ ਇੱਕ ਮੈਂ ਗਰੀਬ ਪਰਿਵਾਰ ਕਰਕੇ ਪਿੱਛੇ ਰਹਿ ਗਿਆ ਤੇ ਹੁਣ ਵੀ ਮੈਂ ਚਾਹੁੰਦਾ ਵੀ ਮੇਰੀ ਕੋਈ ਨਾ ਕੋਈ ਮਦਦ ਕਰੋ ਤੇ ਮੈਂ ਵੀ ਮਾੜਾ ਮੋਟਾ ਗਾ ਸਕਦਾ ਵਾਂ। ਮਸਾਲਾ ਬਣਾ ਕੇ ਦੇ ਦਿਓ, ਇੱਟਾਂ ਉੱਟਾਂ ਫੜਾਓ, ਮਿਸਤਰੀਆਂ ਦੇ ਮਗਰ ਜਾਈਦਾ ਜੀ। ਕੋਈ ਵੀ ਕੰਮ ਮਿਲੇ ਕਰ ਲਈਦਾ ਵਾ। ਤੇ ਜਦੋਂ ਮੈਂ ਰਕਸ਼ਾ ਵਾਹੁੰਦਾ ਰਿਹਾ, ਮੈਂ ਨਾਲ ਨਾਲ ਗਾਉਂਦਾ ਵੀ ਰਿਹਾ ਵਾਂ। ਤੇ ਉੱਥੋਂ ਮੈਨੂੰ ਸ਼ੌਂਕ ਪਿਆ। ਮੈਨੂੰ ਇੱਕ ਦੋ ਬੰਦੇ ਨੇ ਕਿਹਾ, ਕਹਿੰਦੇ ਯਾਰ ਤੇਰੀ ਆਵਾਜ਼ ਬਹੁਤ ਘੈਂਟ ਵਾ ਤੇ ਤੂੰ ਪਲੀਜ਼ ਆਪਣਾ ਗਾਣਾ ਕਰਾ ਕਿੱਦਾਂ ਵੀ। ਤੇ ਮੈਂ ਦੱਸਦਾ ਰਿਹਾ, ਮੈਂ ਕਿ ਮੈਂ ਬਹੁਤ ਗਰੀਬ ਘਰੋਂ ਆ, ਮੇਰੇ ਕੋਲ ਇੱਥੋਂ ਤੱਕ ਨਹੀਂ ਪਹੁੰਚਿਆ ਜਾਣਾ ਚਾਹੀਦਾ, ਮੈਨੂੰ ਕੋਈ ਸਪੋਰਟ ਕਰੇ। ਉੱਥੋਂ ਮੈਨੂੰ ਸ਼ੌਂਕ ਆਇਆ। ਮੈਨੂੰ ਫਿਰ ਮੈਨੂੰ ਸਾਰੇ ਕਹਿਣ ਡਿਆ ਪਏ ਤੇਰੀ ਆਵਾਜ਼ ਬਹੁਤ ਵਧੀਆ, ਤੇਰੇ ਨਾਲ ਵੀਡੀਓ ਬਣਾਉਣੀ ਆ ਵਾ। ਤੇ ਮੈਂ ਕਹਿੰਦਾ ਰਿਹਾ ਬਣਾਓ ਯਾਰ, ਕੋਈ ਗੱਲ ਨਹੀਂ, ਪਰ ਅੱਜ ਤੱਕ ਮੈਨੂੰ ਮੈਨੂੰ ਮੈਸੇਜ ਨਹੀਂ ਇੱਦਾਂ ਦਾ ਆਇਆ। ਮੈਨੂੰ ਕੋਈ ਮੈਸੇਜ ਕਰੇ ਵੀ ਤੂੰ ਇੱਥੇ ਆ, ਆਪਾਂ ਤੈਨੂੰ ਲੈ ਕੇ ਜਾਂਦੇ ਹਾਂ, ਤੇਰਾ ਸਟੇਟ ਤੇ ਤੇਰੇ ਕੋਲ ਗਵਾਈਏ, ਤੇ ਇੱਦਾਂ ਦਾ ਮੈਨੂੰ ਅਜੇ ਤੱਕ ਕੋਈ ਮੈਸੇਜ ਨਹੀਂ ਆਇਆ। ਕਹਿੰਦਾ ਸਿੱਧੂ ਦਾ ਸੁਣਾ ਕੋਈ ਗਾਣਾ। ਵੱਧ ਤੋਂ ਵੱਧ ਸਪੋਰਟ ਕਰੋ ਮੇਰੀ, ਵੱਧ ਤੋਂ ਵੱਧ ਮਦਦ ਕਰੋ ਤੇ ਮੈਂ ਵੀ ਆਪਣੀ ਥੋੜ੍ਹੀ ਬਹੁਤੀ ਕੋਈ ਰੋਜੀ ਰਾਜੀ, ਆਪਣੀ ਰੋਟੀ ਪਾਣੀ ਵਧੀਆ ਖਾ ਸਕਾਂ। ਪਰਿਵਾਰ 'ਚ ਮੈਂ, ਮੇਰੀ ਵਾਈਫ ਹੈ ਜੀ। ਉਹਨਾਂ ਦਾ ਇੱਦਾਂ ਹੀ ਹੈ ਜੀ, ਵੇਖੋ ਦਿਹਾੜੀ ਲਾ ਕੇ ਹੁਣ ਕਮਾ ਕੇ ਲਿਆਉਣੇ ਪੈਸੇ। ਮਹਿੰਗਾਈ ਵੇਖੋ ਕਿੰਨੀ ਆ ਹੁਣ, ਗਾੜੀ ਸਿਆਲ ਵਾ, ਨਹੀਂ ਕੰਮ ਮਿਲਣ ਡਿਆ, ਔਖੇ ਆ ਆਪਾਂ ਗਰੀਬੀ ਕਰਕੇ ਥੋੜ੍ਹਾ। ਆਏ ਕੇ ਹੁੰਦੇ ਆ, ਵਧੀਆ ਵਾ, ਘੈਂਟ ਵਾ, ਅੱਤ ਵਾ, ਨਾਈਸ ਆ ਵੀਰ, ਬਾਬਾ ਨਾਨਕ ਕਰੇਗਾ ਕਿਰਪਾ। ਇੱਦਾਂ ਬਸ ਚਲੋ ਹੁੰਦੀ ਸਟੈਪ ਨਹੀਂ ਜੇ ਮਿਲਿਆ।